ਮਹਾਨਗਰ ਲੁਧਿਆਣਾ ਦੇ ਵਿੱਚ ਟ੍ਰੈਫਿਕ ਦੀਆਂ ਸਮੱਸਿਆਵਾਂ ਨੂੰ ਦੂਰ ਕਰਨ ਦੇ ਲਈ ਬਸਤੀ ਜੋਧੇਵਾਲ ਵਿਖੇ ਟ੍ਰੈਫਿਕ ਪੁਲਿਸ ਜ਼ੋਨ 2 ਦੇ ਇੰਚਾਰਜ ਅਸ਼ੋਕ ਕੁਮਾਰ ਦੀ ਅਗਵਾਈ ਹੇਠ ਬਸਤੀ ਜੋਧੇਵਾਲ ਮਾਰਕੀਟ ਐਸੋਸੀਏਸ਼ਨ ਦੇ ਪ੍ਰਧਾਨ ਹਨੀ ਮਰਵਾਹਾ ਦੀ ਅਗਵਾਈ ਹੇਠ ਰੇੜੀਆਂ ਫੜੀਆਂ ਵਾਲਿਆਂ ਨੂੰ ਆ ਰਹੀ ਮੁਸ਼ਕਲਾਂ ਨੂੰ ਲੈ ਕੇ ਵਿਸ਼ੇਸ਼ ਬੈਠਕ ਦਾ ਆਯੋਜਨ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਮਹਾਨਗਰ ਲੁਧਿਆਣਾ ਦੇ ਵਿੱਚ ਰੇੜੀਆਂ ਫੜੀਆਂ ਦੇ ਕਾਰਨ ਸੜਕਾਂ ਦੇ ਉੱਪਰ ਜਾਮ ਲੱਗਦਾ, ਜਿਸ ਨੂੰ ਦੂਰ ਕਰਨ ਦੇ ਲਈ ਟ੍ਰੈਫਿਕ ਪੁਲਿਸ ਦੇ ਵੱਲੋਂ ਟ੍ਰੈਫਿਕ ਨਿਯਮਾਂ ਬਾਰੇ ਜਾਗਰੂਕ ਕੀਤਾ ਗਿਆ। ਉੱਥੇ ਸਮੂਹ ਰੇੜੀ ਫੜੀ ਵਾਲਿਆਂ ਨੇ ਟ੍ਰੈਫਿਕ ਪੁਲਿਸ ਨੂੰ ਵਿਸ਼ਵਾਸ ਦਿਵਾਇਆ ਕਿ ਜੋ ਵੀ ਰੇੜੀ ਫੜੀ ਦਾ ਕੰਮ ਕਰਨਗੇ, ਉਹ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਕਰਨਗੇ।
ਅਗਵਾਈ ਤਾਂ ਜਿਹੜਾ ਪੰਕਜ ਅਸੀਂ ਇੰਚਾਰਜ ਲਾਇਆ ਰੇੜੀ ਫੜੀ ਦਾ, ਮੈਂ ਪ੍ਰਧਾਨ ਹਾਂ ਬਸਤੀ ਜੋਧੇਵਾਲ ਮਾਰਕੀਟ ਐਸੋਸੀਏਸ਼ਨ ਰਜਿਸਟਰ। ਮੈਂ ਤਾਂ ਇਹੀ ਕਹੂੰਗਾ ਵੀ ਆਪਾਂ ਪੁਲਿਸ ਪ੍ਰਸ਼ਾਸਨ ਦਾ ਮਤਲਬ ਸਾਥ ਦਈਏ। ਦੇਖੋ, ਕੱਲ ਸੰਡੇ ਸੀ, ਬਹੁਤ ਬੁਰਾ ਹਾਲ ਸੀਗਾ, ਬਹੁਤ ਰਸ਼ ਹੋ ਜਾਂਦਾ ਤੇ ਇਹਨਾਂ ਨੂੰ ਬੇਨਤੀ ਲਾਈ ਸੀ ਅੱਜ ਵੀ ਸਾਰੇ ਰੇੜੀ ਫੜੀ ਵਾਲੇ ਵੀਰਾਂ ਨੂੰ, ਇਹ ਸਾਰੇ ਹੁੰਮ ਹੁਮਾ ਕੇ ਪਹੁੰਚੇ ਆ। ਇਹਨਾਂ ਨੇ ਪੂਰਾ ਵਿਸ਼ਵਾਸ ਦਿਵਾਇਆ ਵੀ ਜਿਹੜੀ ਵਾਈਟ ਲਾਈਨ ਤੋਂ ਵੀ 1 ਫੁੱਟ ਪਿੱਛੇ ਕਰਕੇ ਲਾਵਾਂਗੇ। ਤੇ ਅਸ਼ੋਕ ਚੌਹਾਨ ਜੀ ਆਏ ਆ, ਇਹਨਾਂ ਨੇ ਵੀ ਸਮਝਾਇਆ ਵੀ ਕੱਲ ਇਹ ਫੇਰ ਇੱਕ ਵਾਰ ਰਾਊਂਡ ਕੱਢਣਗੇ ਇਸ ਚੀਜ਼ ਦਾ। ਜੇ ਫੇਰ ਵੀ ਰੇੜੀ ਫੜੀ ਵਾਈਟ ਲਾਈਨ ਤੋਂ ਅੱਗੇ ਹੋਈ ਤੇ ਫਿਰ ਜਿਹੜੀ ਅਗਲੀ ਇਹਨਾਂ ਦੀ ਜਿਹੜੀ ਕਾਰਵਾਈ ਆ ਪ੍ਰਸ਼ਾਸਨ ਕਰੇਗੀ। ਤੇ ਧਿਆਨ ਵਿੱਚ, ਹਾਂਜੀ, ਅਵੇਅਰਨੈਸ ਕੀਤਾ ਜੀ। ਇੱਕ ਵਾਰ ਕੱਲ ਫੇਰ ਇਹ ਰਾਊਂਡ ਕੱਢਣਗੇ, ਦੇਖਣਗੇ, ਜੇ ਕੱਲ ਵੀ ਇਹੀ ਹਾਲ ਹੋਇਆ ਫਿਰ ਦੇਖੋ, ਜਿੱਦਾਂ ਤੁਹਾਨੂੰ ਪਤਾ ਹੀ ਆ, ਲੁਧਿਆਣੇ ਸ਼ਹਿਰ ਦੇ ਵਿੱਚ ਪੂਰੀ ਮਾਰਕੀਟ, ਸ਼ਾਹਪੁਰ ਰੋਡ ਚਲ ਜਾਓ, ਫੀਲਡਗੰਜ ਚਲ ਜਾਓ, ਹੋਰ ਜਿਹੜੇ ਮਰਜ਼ੀ ਏਰੀਆ 'ਚ ਚਲ ਜਾਓ, ਸਾਰੀ ਰੇੜੀ ਫੜੀ ਜਿਹੜੀ ਆ ਮਰਿਆਦਾ ਨਾਲ ਲੱਗ ਰਹੀ ਆ ਜਾਂ ਚੱਕੀ ਵੀ ਗਈ ਆ ਕਾਫੀ ਹੱਦ ਤੋਂ। ਰਾਹੋਂ ਰੋਡ ਤੇ ਹੀ ਚਲ ਜਾਓ ਚਾਹੇ ਤੁਸੀਂ, ਬਹੁਤ ਵਧੀਆ ਲੱਗਦਾ, ਸ਼ੀਸ਼ੇ ਵਾਂਗੂ ਚਮਕ ਰਹੀ ਆ ਮਾਰਕੀਟਾਂ ਜੀ। ਸਾਡੀ ਮਾਰਕੀਟ ਹੈਗੀ ਹੈ, 25-25 ਸਾਲ ਤੋਂ ਰੇੜੀ ਫੜੀ ਲਾ ਰਹੇ ਆ, ਫਿਰ ਵੀ ਅਸੀਂ ਧਿਆਨ 'ਚ ਲਿਆਂਦੇ, ਰਿਕੁਐਸਟ ਕੀਤੀ ਹੈ ਡਿਪਟੀ ਸਾਹਿਬ ਨੂੰ ਤੇ ਅਸ਼ੋਕ ਚੌਹਾਨ ਜੀ ਜਿਹੜੇ ਇੰਚਾਰਜ ਨੇ ਸਾਡੇ, ਵੀ ਇੱਕ ਮੌਕਾ ਇਹਨਾਂ ਨੂੰ ਦਿਓ ਵੀ ਮਰਿਆਦਾ 'ਚ ਲਾਉਂਦੇ ਆ ਤਾਂ ਠੀਕ ਹੈ, ਨਹੀਂ ਤਾਂ ਫਿਰ ਜੋ ਇਹ ਕਾਰਵਾਈ ਕਰਨਗੇ ਤੇ ਜੋ ਵੀ ਕਾਰਵਾਈ ਹੈਗੀ ਆ।
ਬਹੁਤ ਵਧੀਆ ਉਪਰਾਲਾ ਜੀ। ਆਉਣ ਵਾਲੇ ਟਾਈਮ 'ਚ ਇਹ ਸਮੇਂ ਦੀ ਮੰਗ ਸੀ ਕਿ ਰਸ਼ ਨੂੰ ਕੰਟਰੋਲ ਕੀਤਾ ਜਾਵੇ। ਜੇ ਰਸ਼ ਕੰਟਰੋਲ ਨਾ ਹੁੰਦਾ ਤਾਂ ਸਾਡੀ ਬਸਤੀ ਜੋਧੇਵਾਲ ਫੇਲ ਹੋਣ ਦਾ ਪੂਰਾ ਪੂਰਾ ਚਾਂਸ ਸੀਗਾ। ਇਹ ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ, ਜਿਹੜਾ ਇਹ ਟ੍ਰੈਫਿਕ ਪੁਲਿਸ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਸਮਝਾਇਆ, ਪਿਆਰ ਨਾਲ ਸਮਝਾਇਆ ਸਭ ਨੂੰ। ਬਹੁਤ ਵਧੀਆ ਉਪਰਾਲਾ ਜੀ।
ਸਰ, ਜਿਵੇਂ ਆਪਾਂ ਇਸ ਟਾਈਮ ਖੜੇ ਆ ਜੋਧੇਵਾਲ ਬਸਤੀ ਤੋਂ ਜਿਹੜਾ ਸੁੰਦਰ ਨਗਰ ਨੂੰ ਰੋਡ ਜਾ ਰਿਹਾ, ਹਨੀ ਮਰਵਾਹਾ ਜੀ ਪ੍ਰਧਾਨ ਜੀ, ਇਹਨਾਂ ਦੀ ਸਾਰੀ ਟੀਮ, ਇਹ ਸਾਰੇ ਸਤਿਕਾਰਯੋਗ ਵੀਰ, ਇਹਨਾਂ ਦੀ ਮਦਦ ਨਾਲ ਜਿਹੜੇ ਅਸੀਂ ਰੇੜੀ ਫੜੀ ਜਿੰਨੇ ਵੀ ਮੇਰਾ ਵੀਰ ਲਾਉਂਦੇ ਨੇ, ਉਹਨਾਂ ਨੂੰ ਅਵੇਅਰਨੈਸ ਕਰਨ ਲਈ ਜਿਹੜਾ ਇਹ ਕੈਂਪ ਲਾਇਆ ਸੀ। ਸਾਡਾ ਮੇਨ ਮਕਸਦ ਹੈ ਕਿ ਜਿਹੜੇ ਆਪਾਂ ਇਸ ਰੋਡ ਤੋਂ ਟ੍ਰੈਫਿਕ ਜਾਮ ਲਈ, ਟ੍ਰੈਫਿਕ ਜਾਮ ਨੂੰ ਨਿਜਾਤ ਦਿਵਾਉਣ ਲਈ, ਜਿਵੇਂ ਰੇੜੀ ਫੜੀ ਜਿਹੜੀ ਰੋਡ ਤੇ ਰਸਤਾ ਰੋਕ ਕੇ ਖੜੀ ਰਹਿੰਦੀ, ਉਹਨਾਂ ਨੂੰ ਗਾਈਡ ਕਰ ਸਕੀਏ ਤੇ ਜਿਹੜਾ ਇਸ ਇਲਾਕੇ ਦਾ ਟ੍ਰੈਫਿਕ ਉਹ ਨਿਰਵਿਘਨ ਚਲਾ ਸਕੀਏ। ਉਹਦੇ ਸੰਬੰਧੀ ਜਿਹੜਾ ਇਹ ਇੱਕ ਮੀਟਿੰਗ ਸੀ, ਉਹ ਰੇੜੀ ਫੜੀ ਵਾਲਿਆਂ ਨਾਲ ਕੀਤੀ ਗਈ ਜੀ ਸਰ।
ਇਹਨਾਂ ਵੱਲੋਂ ਹਾਂ ਪੱਖੀ ਹੰਗਾਰਾ ਹੈ ਸਾਨੂੰ। ਵੇਖੋ, ਮਾਨਯੋਗ ਸੀਪੀ ਸਾਹਿਬ ਤੇ ਸਾਡੇ DCP traffic, ADCP traffic ma'am ਤੇ ਏਸੀਪੀ ਟ੍ਰੈਫਿਕ, ਸਾਰੇ ਅਫਸਰ ਸਾਹਿਬਾਨ ਵੱਲੋਂ ਸ਼ਹਿਰ ਦੇ ਵੱਖ-ਵੱਖ ਰੋਡਾਂ ਤੇ ਜਿਹੜੀ ਟੂਰਿਸਟ ਜ਼ੋਨ ਨੇ, ਜਿੱਥੇ ਪਹਿਲੇ ਇਨਕਰੋਚਮੈਂਟ ਸੀ, ਉਹ ਹਟਾਈ ਗਈ। ਹੁਣ ਅਸੀਂ ਜਿਹੜਾ ਇਹ ਰੋਡ ਹੈ ਬਸਤੀ ਚੌਂਕ ਤੋਂ ਲੈ ਕੇ ਇਹ ਸੁੰਦਰ ਨਗਰ ਰੋਡ ਤੱਕ, ਇਹ ਰੋਡ ਜਿਹੜਾ, ਇਸ ਰੋਡ ਤੇ ਕਾਫੀ ਮਾਤਰਾ 'ਚ ਜਿਹੜੀ ਰੇੜੀ ਫੜੀ ਹੈ। ਸਾਡਾ ਮੇਨ ਮਕਸਦ ਹੈ ਕਿ ਪਹਿਲਾਂ ਇਹਨਾਂ ਲੋਕਾਂ ਨੂੰ ਬਰੀਫ ਕੀਤਾ ਜਾਵੇ, ਪਿਆਰ ਨਾਲ ਸਮਝਾਇਆ ਜਾਵੇ। ਜੇ ਨਹੀਂ ਹਟਦੇ, ਉਸ ਤੋਂ ਬਾਅਦ ਨੋਟਿਸ ਦੇ ਕੇ ਜਿਹੜੀ ਅਗਲੀ ਕਾਰਵਾਈ ਅਮਲ
Ludhiana Live ਦੇ ਲਈ ਟਿੰਕਾ ਚੱਟ ਦੀ ਰਿਪੋਰਟ।